ਅ, ਕੀ ਨਾਮ ਹੈਗਾ ਔਰ ਕੀ ਸਮੱਸਿਆ ਆ ਰਹੀ ਹੈਗੀ ਹੈ ਜੀ?
ਸਮੱਸਿਆ ਤਾਂ ਯਾਰ ਥੋੜਾ ਜਿਹਾ ਨਾ ਇੱਥੇ ਆਇਆ ਵੀ ਸਾਡਾ ਪੀਐਮ ਬਣਿਆ ਮੋਦੀ, ਉਹ ਕਹਿੰਦਾ ਸਾਰੇ ਲੋਕਾਂ ਨੂੰ ਫੜ ਕੇ ਇੱਥੇ ਲਿਆਓ ਇਕੱਠੇ ਕਰਕੇ, ਮੈਂ ਇਹਨਾਂ ਦਾ ਭਲਾ ਕਰਨਾ ਹੈ। ਲੋਕ ਡਰ ਜਾਂਦੇ, ਕਹਿੰਦੇ ਯਾਰ ਐਂ ਚੱਕਣ ਆ ਗਈ, ਰਾਤ ਘਰੇ ਸੁੱਤੇ ਪੈਣ ਪੁਲਿਸ ਚੱਕ ਕੇ ਲੈ ਜਾਂਦੀ ਜਾਂ ਕੋਈ ਆਰਮੀ ਲਾ ਦੇ। ਉਹ ਮੈਂ ਵੈਸੇ ਦੱਸਦਾ ਤੁਹਾਨੂੰ, ਉਹਨਾਂ ਦਾ ਸਿਸਟਮ ਇਹੋ ਜਿਹਾ ਵੀ ਸਾਰੇ ਫੜੇ, ਮੈਂ ਭਲਾ ਕਰਨਾ, ਮੈਂ ਪਾਈਪਾਂ ਪਾਉਣੀਆਂ ਤੁਹਾਡੇ ਘਰਾਂ 'ਚ ਵੀ, ਤੁਹਾਡੇ ਬਾਰਾਂ 'ਚ ਵੀ, ਵੀ ਗੈਸ ਸਾਡੇ ਸਿਲੰਡਰ ਘਰੇ ਆਉਂਦੇ ਵਧੀਆ ਸਰਦਾ ਸੀ ਨਾ ਸਾਰਿਆਂ ਦਾ। ਉਹ ਕਹਿੰਦਾ ਨਹੀਂ, ਜਿਵੇਂ ਈਸਟ ਇੰਡੀਆ ਕੰਪਨੀ ਆਈ ਸੀ ਨਾ, ਐ ਅੰਬਾਨੀ ਕੰਪਨੀ ਭੇਜਣੀ, ਘਰ ਘਰ ਤੁਹਾਡੇ ਮੇਰੇ ਨਾਂ ਦੀ ਗੈਸ ਚੱਲੂ, ਮੈਂ ਜਦੋਂ ਚਾਹੂੰ ਕਨੈਕਸ਼ਨ ਬੰਦ ਕਰ ਦੂੰ, ਜਦੋਂ ਚਾਹੂੰ ਮੈਂ ਤੁਹਾਨੂੰ ਗੈਸ, ਤੁਹਾਡੀਆਂ ਰੋਟੀਆਂ ਵੀ ਮੇਰੇ ਹੁਕਮ ਤੇ ਪੱਕਣਗੀਆਂ। ਚਲੋ ਉਹ ਕੰਮ ਸੀ, ਵੈਸੇ ਗੱਲ ਕਰਦੇ ਵਿਕਾਸ ਹੁੰਦਾ ਹੋ ਜੇ, ਪਰ ਜੋ ਜਲੂਸ ਪੰਜਾਬ ਦਾ ਕੱਢਿਆ ਪਿਆ ਨਾ, ਇੱਕ ਵਾਰਡ ਦਾ ਨਹੀਂ, ਮੁਕਤਸਰ ਦੇ ਤੁਸੀਂ ਥਾਂ ਥਾਂ ਤੇ ਵੇਖੋ, ਲੋਕ ਪੀਣ ਵਾਲੇ ਪਾਣੀਆਂ 'ਚ ਇਹਨਾਂ ਕੋਲ ਐਡੇ ਤਕੜੇ ਵਰਮੇ ਆ, ਉਹ ਥੱਲੋਂ ਜਦੋਂ ਮਾਰਦੇ ਆ ਨਾ ਤਾਂ ਪੱਥਰ ਛੱਡੇ ਨਾ ਲੋਹਾ, ਪਾਈਪਾਂ ਦਾ ਔਕਾਤ ਹੀ ਕੀ ਹੈ, ਉਹ ਫਿਰ ਸਾਰੇ ਭੰਦੇ ਤੁਰੇ ਜਾਂਦੇ ਥੱਲੋਂ। ਸੀਵਰੇਜ ਦਾ ਪਾਣੀ ਪੀਣ ਵਾਲੇ ਪਾਣੀ ਦੇ ਵਿੱਚ ਜਾਂਦਾ ਹੈ। ਲੋਕ ਜਦੋਂ ਪਾਣੀ ਪੀਂਦੇ ਨਾ ਤੇ ਲੋਕ ਕਹਿੰਦੇ ਸ਼ਾਇਦ ਇਹ ਅਮੀਰ ਹੋ ਗਏ, ਕੋਕਾ ਕੋਲੇ ਪੀਂਦੇ ਰੋਟੀ ਨਾਲ ਵੀ। ਉਹ ਬਾਅਦ ਚ ਪਤਾ ਲੱਗਦਾ ਵੀ ਸੀਵਰੇਜ ਦਾ ਮਿਕਸ ਪਾਣੀ ਹੈ। ਇੰਨੇ ਵਾਰੀ ਅਸੀਂ ਬੇਨਤੀ ਕੀਤੀ ਡੀਸੀ ਸਾਹਿਬ ਨੂੰ ਵੀ ਬਾਈ ਜੀ ਇਹ ਕੋਕਾ ਕੋਲਾ ਨਹੀਂ ਪੀਂਦੇ, ਸੀਵਰੇਜ ਦਾ ਪਾਣੀ ਮਿਕਸ ਹੋਣ ਲੱਗ ਗਿਆ ਥੱਲੇ ਪਾਈਪਾਂ 'ਚ, ਸਾਰੇ ਮੁਕਤਸਰ 'ਚ, ਮੈਨੂੰ ਲੱਗਦਾ ਪੂਰੇ ਪੰਜਾਬ 'ਚ ਜਲੂਸ ਕੱਢਤਾ ਹੋਣਾ ਇਹਨਾਂ ਨੇ। ਪਰ ਉਹ ਕਹਿੰਦੇ ਵੀ ਇਹ ਅੰਬਾਨੀ ਅਡਾਨੀ ਨੇ ਮਨਜ਼ੂਰੀ ਲਈ ਹੈ, ਮਨਜ਼ੂਰੀ ਦਾ ਡੰਡਾ ਭਲਾ ਤੁਹਾਡਾ ਘਰ ਪੱਟ ਦੇਣ ਤੇ ਭਲਾ ਤੁਹਾਡੇ ਦਫ਼ਤਰ ਤੋੜ ਦੇਣ, ਸਿਰਫ ਅਸੀਂ ਐਂ ਵਿਖਾਉਣਾ ਸਾਡੇ ਕੋਲ ਮਨਜ਼ੂਰੀ ਹੈ। ਇਹੋ ਜਿਹੀ ਮਨਜ਼ੂਰੀ ਦਿੱਤੀ ਕਿਹੜੇ ਅਫਸਰ ਨੇ, ਮਾੜਾ ਜਿਹਾ ਉਹਨੂੰ ਤਾਂ ਲਿਆਓ ਵੀ ਲੋਕਾਂ ਦੇ ਆਹ ਵੇਲਾ ਕੱਲ ਸਾਡੀਆਂ ਦੁਕਾਨਾਂ ਦੇ ਨੀਹਾਂ ਦੇ ਵਿੱਚ ਪਾਣੀ ਪੈ ਗਿਆ। ਇੱਥੇ ਇੰਨਾ ਤਕੜਾ ਦਰਿਆ ਸੀ ਜਿਹੜਾ ਰੋਕਿਆ ਨਹੀਂ ਗਿਆ ਕਿਸੇ ਤੋਂ। ਦਰਬਾਰ ਸਾਹਿਬ ਦੀਆਂ ਸੜਕਾਂ ਕੱਲ ਐ ਹੋ ਗਿਆ ਜਿਵੇਂ ਸੀਵਰੇਜ ਦਾ ਪਾਣੀ ਤੇ ਥੱਲੋਂ ਚਿੱਕੜ, ਜਿਹੜੇ ਕੋਈ ਬਾਹਰੋਂ ਦਰਸ਼ਨ ਕਰਨ ਆਉਂਦੇ ਉਹਨਾਂ ਨੂੰ ਪਤਾ ਨਹੀਂ ਲੱਗਿਆ ਵੀ ਸੜਕਾਂ ਕਿ ਅਸੀਂ ਜੰਗਲ 'ਚ ਫਿਰਦੇ ਹਾਂ, ਆ ਦਲਦਲ 'ਚ ਫਿਰਦੇ ਹਾਂ। ਐਡੀ ਵੱਡੀ ਪਾਈਪ ਤੋੜੀ, ਦਸ ਵਾਰੀ ਕਿਹਾ ਸੀ ਵੀ ਇੱਥੇ ਪਾਈਪਾਂ ਨਾ ਮਾਰੋ ਯਾਰ, ਨਾਲ ਦੀ ਨਾਲ ਕਿਤੇ ਪੰਜੇ ਮਾਰਦੇ ਲਿਆ ਲਿਆ ਕੇ ਜੇਸੀਬੀ ਵਾਲੇ ਤੇ ਕਦੇ ਕਹੀਆਂ ਵਾਲੇ। ਉਹ ਕਹਿੰਦੇ ਮਨਜ਼ੂਰੀ ਐਡੇ ਵੱਡੇ ਬੰਦੇ ਦੇ ਨਾਂ ਤੇ ਚੱਲੀ ਜਾਂਦਾ, ਤੁਹਾਡਾ ਭਲਾ ਸਾਰਾ ਅਸੀਂ ਮਹੱਲਾ ਪੱਟ ਦਈਏ, ਸਾਡੇ ਨਾਲ ਕੋਈ ਬੋਲ ਨਹੀਂ ਸਕਦਾ। ਆਹ ਮਹੱਲੇ ਵਾਲੇ ਖੜੇ ਆ, ਲੋਕ ਖੜੇ, ਇਹਨਾਂ ਨੂੰ ਪੁੱਛ ਲਓ ਵੀ ਕਿੰਨੇ ਵਾਰੀ ਅਸੀਂ ਇਹਨਾਂ ਨੂੰ ਪੁੱਛਦੇ ਆ ਵੀ ਪਿਆਰ ਨਾਲ ਵੀ ਕਹਿ ਕੇ ਵੇਖ ਲਿਆ, ਜੇ ਕੋਈ ਸਰਕਾਰ ਸੁਣਦੀ ਤਾਂ ਗੱਲ ਸੁਣ ਲੈ, ਨਹੀਂ ਫਿਰ ਜੇ ਲੋਕ ਅੱਕ ਕੇ ਛੱਤਰ ਨਾਲ ਚੱਕਣ ਭਜਾਉਣਗੇ ਨਾ, ਫਿਰ ਅਗਲਾ ਕਹੂਗਾ ਵੀ ਗਰੀਬ ਨਾਲ ਧੱਕਾ ਕਰਦੇ ਆ।
ਤੇ ਪਾਈਪਾਂ ਪੱਟੀ ਜਾਂਦੇ ਸੀਵਰੇਜ ਵਾਲੀਆਂ ਤੇ?
ਬਾਈ ਜੀ ਸਾਰਾ ਕੁਝ ਛੱਡਦੇ ਕੁਛ ਨਹੀਂ ਪਿਆ, ਉਹ ਤਾਂ ਬਸ ਐ ਜੇਸੀਬੀ ਲਿਆਉਂਦੇ ਆ, ਪੂਰੀ ਸੜਕ ਤੇ ਉਹਦੇ ਵਿੱਚ ਸੀਵਰੇਜ ਵੀ ਆਉਂਦਾ, ਇੰਟਰਨੈਟ ਦੀਆਂ ਤਾਰਾਂ ਵੀ ਆਉਂਦੀਆਂ, ਪੀਣ ਵਾਲਾ ਪਾਣੀ ਵੀ ਆਉਂਦਾ ਤੇ ਦੂਜੇ ਪਾਈਪਾਂ ਉਹ ਬਸ ਸਾਰੇ ਐਂ ਪੱਟ ਕੇ ਬਾਹਰ ਸੁੱਟ ਦਿੰਦੇ ਆ। ਜੋ ਪਾਣੀ ਚੱਲੀ ਜਾਵੇ, ਸੀਵਰੇਜ ਟੁੱਟੀ ਜਾਵੇ, ਉਹ ਕਹਿੰਦੇ ਸਾਨੂੰ ਕੋਈ ਨਹੀਂ, ਸਾਡੇ ਕੋਲ ਮਨਜ਼ੂਰੀ ਹੈ।
ਤੇ ਗਲੀ ਦਾ ਨ- ਨੁਕਸਾਨ ਹੁੰਦਾ ਫਿਰ ਜਿਸ ਤਰ੍ਹਾਂ ਦੇ ਨਾਲ ਇੱਟਾਂ ਪੱਟ ਦਿੰਦੇ ਆ, ਤੇ ਇਹ ਠੀਕ ਕਰਕੇ ਜਾਂਦੇ ਆ ਕਿ ਇਸੇ ਤਰ੍ਹਾਂ ਹੀ ਛੱਡ ਜਾਂਦੇ ਆ?
ਵੇਖੋ ਮੈਨੂੰ ਲੱਗਦਾ ਨਾ ਸ਼ਾਇਦ ਇਹ ਸਰਕਾਰਾਂ ਦਾ ਯਾਰ ਖੇਡ ਹੁੰਦੀ ਵੱਖਰੀ ਵੀ ਚੱਲ ਇੱਕ ਨੂੰ ਬਦਨਾਮ ਕਰਨਾ। ਉਹ ਕਹਿੰਦਾ ਵੀ ਇਹ ਤੁਸੀਂ ਜਿੰਨਾ ਮਰਜ਼ੀ ਕੰਮ ਕਰਾ ਲਓ ਯਾਰ, ਹੁਣ ਆਹ ਮੈਂ ਗਲੀ ਬਣਵਾਈ ਹੈ, ਠੀਕ ਹੈ, ਇਹ ਗਲੀ ਅਸੀਂ ਬਣਾਤੀ, ਪਰ ਜਦੋਂ ਜੇਸੀਬੀ ਲਿਆ ਕੇ ਤੁਸੀਂ ਵਿਚਾਲੋਂ ਪੱਟ ਹੀ ਐਂ ਸਿੱਧਾ ਵਿੱਚ ਖੂਹ ਦਓਗੇ ਤੇ ਜਿਹੋ ਜਿਹੇ ਨਾ ਉਹ ਤੋਂ ਬਾਅਦ ਗਲੀ ਦੀ ਸੈਟਿੰਗ ਰਵੇ। ਉਹ ਜਲੂਸ ਸਾਰੇ ਸ਼ਹਿਰ ਦੇ ਵਾਰਡ ਦਾ ਕੱਢਿਆ ਪਿਆ, ਪਾਣੀ ਵੀ ਗਲਤ ਆ ਰਿਹਾ, ਥਾਂ ਥਾਂ ਤੇ ਟੋਏ ਪੈ ਗਏ ਆ, ਬਣੀਆਂ ਗਲੀਆਂ ਪੱਟਦੇ ਆ। ਜਿਵੇਂ ਪਹਿਲਾਂ ਨਹੀਂ ਹੁੰਦੇ, ਅਗਲਾ ਕਹਿੰਦਾ ਵਿਕਾਸ ਕਰਨਾ, ਜਲਦੀ ਸੜਕ ਬਣਾਓ, ਅਸੀਂ ਪੱਟ ਕੇ ਪਾਣੀ ਵਾਲੀ ਪਾਈਪ ਜਾਂ ਸੀਵਰੇਜ ਪਾਉਣਾ, ਉਵੇਂ ਹੀ ਇਹ ਕਰਨ ਲੱਗ ਗਏ। ਇਹ ਕਹਿੰਦੇ ਸੀਵਰੇਜ ਵੀ ਪੈ ਗਿਆ, ਸੜਕ ਵੀ ਬਣ ਗਈ, ਹੁਣ ਅਸੀਂ ਪੱਟ ਕੇ ਆਪਦੀ ਗੈਸ ਪਾਉਣੀ ਹੈ। ਕੋਈ ਚਾਹੁੰਦਾ ਗੈਸ ਪਾਈਪ ਮੰਗੀ ਕਿਸੇ ਨੇ?
ਕਿਸੇ ਨੇ ਨਹੀਂ ਮੰਗੀ ਹੈ, ਕਹਿੰਦਾ ਧੱਕੇ ਨਾਲ ਦੇਣੀ ਹੈ। ਤੇ ਇਹੋ ਜਿਹੇ ਵਿਕਾਸ ਨੂੰ ਫਿਰ ਮੈਨੂੰ ਲੱਗਦਾ ਵੀ ਹੁਣ ਤਾਂ ਲੋਕ ਡਰੇ ਆ, ਤੁਹਾਡੇ ਡੰਡੇ ਦੇ ਅੱਗੇ ਦਬੇ ਆ, ਦਬੇ ਰਹਿਣ ਦਿਓ, ਬਾਹਲਾ ਨਾ ਦਬਾਓ ਵੀ ਉਹ ਡੰਡੇ ਡੁੰਡੇ ਚੱਕ ਕੇ ਫਿਰ ਤੁਹਾਡੇ ਨੂੰ ਸਿੱਧਾ ਹੋ ਜਾਏ ਬੰਦਾ ਕੋਈ।
ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਗੁਰਵਿੰਦਰ ਸਿੰਘ ਜੀ।
ਹਾਂ, ਕੀ ਮਾਮਲਾ ਕੀ ਹੈ ਇਹ?
ਜੋ ਕਿ ਮਾਮਲਾ ਇਹ ਹੈ ਬਾਈ ਜੀ, ਜੋ ਆਪਣੀਆਂ ਦੁਕਾਨਾਂ ਹੈ, ਇੱਥੇ ਸੀਵਰੇਜ ਪੱਟੇ ਹੋਏ ਆ ਇਹਨਾਂ ਨੇ ਖੁਦ, ਠੀਕ ਹੈ, ਪਾਈਪਾਂ ਵਾਲੀਆਂ ਗੈਸਾਂ ਪਾ ਰਹੇ ਆ ਇਹ। ਇਹਦੇ ਕਰਕੇ ਸਾਡੇ ਜਿਹੜਾ ਪਾਣਾ ਪੀਣ ਵਾਲਾ ਪਾਣੀ ਹੈ, ਇਹ ਪਾਈਪਾਂ ਤੋੜੀਆਂ ਹੋਈਆਂ ਇਹਨਾਂ ਨੇ। ਕੱਲ੍ਹ ਇਹਨਾਂ ਨੂੰ ਕਿਹਾ ਸਾਡੀ ਪਾਈਪ ਜੋੜ ਦਿਓ, ਪਰ ਇਹਨਾਂ ਨੇ ਸਾਡੀ ਗੱਲ ਨਹੀਂ ਸੁਣੀ। ਇਹ ਭੰਨ ਕੇ ਇਹ ਇੱਥੋਂ ਚਲੇ ਗਏ ਇੱਕ ਵਾਰੀ ਵੀਰੇ। ਜਦੋਂ ਦੁਬਾਰਾ ਸਾਰਾ ਮਹੱਲਾ ਇਕੱਠਾ ਹੋਇਆ, ਫਿਰ ਅਸੀਂ ਇਹਨਾਂ ਦਾ ਸਮਾਨ ਜ਼ਬਤ ਕਰਨ ਲੱਗੇ ਸੀਗੇ, ਠੀਕ ਹੈ। ਇਹ ਆਰੇ ਇੱਕ ਵਾਰੀ ਸਾਨੂੰ ਜਾਣ ਦਿਓ, ਯਾਨੀ ਕਿ ਅਸੀਂ ਤੁਹਾਡੇ ਟੂਟੀਆਂ ਸਹੀ ਕਰ ਦਾਂਗੇ।
ਕਾਹਦੀ ਪਾਈਪ ਕਾਹਦੀ ਪਾਉਂਦੇ ਪਏ ਆ ਇਹ?
ਇਹ ਗੈਸ ਪਾਈਪ ਲਾਈਨ ਪਾ ਰਹੇ ਆ ਜੀ।
ਹੂੰ।
ਹਾਂਜੀ।
ਤੇ ਇਹ ਕੋਈ ਇਹਨਾਂ ਦਾ ਆਇਆ ਹੋਣਾ ਮੈਨੇਜਰ ਜਾਂ ਕੋਈ ਹੋਰ, ਗੱਲਬਾਤ ਕੀਤੀ ਉਹਨਾਂ ਦੇ ਨਾਲ ਵੀ ਆ ਪੱਟ ਰਹੇ ਹੋ ਤੁਸੀਂ ਇਹਨੂੰ?
ਨਹੀਂ, ਕੋਈ ਮੈਨੇਜਰ ਨਹੀਂ ਪਹੁੰਚਿਆ, ਲੇਬਰ ਨੂੰ ਭੇਜ ਦਿੰਦਾ ਇਕੱਲੇ ਜੀ। ਇਕੱਲੀ ਲੇਬਰ ਚੱਲ ਰਹੀ ਹੈ ਇੱਥੇ, ਇੱਥੇ ਗੇੜਾ ਵੀ ਨਹੀਂ ਮਾਰਦੇ ਵੀਰੇ।
ਤੇ ਸ਼ਹਿਰ ਦੀ ਇਸੇ ਤਰ੍ਹਾਂ ਹੀ ਹਾਲਾਤ ਸਾਰੇ?
ਸਾਰਾ ਬਿਲਕੁਲ ਕੋਈ ਮਹੱਲਾ ਨਹੀਂ ਛੱਡਿਆ ਜੀ ਇਹਨਾਂ ਨੇ, ਕੋਈ ਰੋਡ ਨਹੀਂ ਛੱਡਿਆ ਜੀ, ਸਭ ਪੱਟੇ ਪਏ ਆ ਜੀ।
ਨਾਮ ਹੈਗਾ ਤੁਹਾਡਾ?
ਮੇਰਾ ਨਾਮ ਮਣੀ ਹੈ ਜੀ।
ਹਾਂ, ਕੀ ਮਾਮਲਾ ਹੈਗਾ ਜੀ?
ਮਾਮਲਾ ਵੀਰੇ, ਸਾਰੇ ਪਾਸੇ ਪੈਪ ਪਾਉਂਦੇ ਆ, ਇਹ ਪੱਟ ਦਿੰਦੇ ਆ, ਠੀਕ ਹੈ, ਉਧਰ ਪਾ ਦਿੰਦੇ ਆ ਪੈਪ, ਅਸੀਂ ਪਾਉਣੀ ਆ ਵੀ ਇਹ ਮੰਨ ਕੇ ਚੱਲੋ ਗੈਸ ਪੈਪ ਕਹਿੰਦੇ ਅਸੀਂ ਪਾਉਣੀ ਆ। ਹੁਣ ਸਿਲੰਡਰ ਲੱਗਿਆ ਘਰੇ, ਹੁਣ ਅਗਲਾ ਕੱਲ ਲੀਕ ਹੋ ਗਈ, ਬੰਦ ਕਰ ਲੈਂਦਾ। ਕੱਲ ਨੂੰ ਗੈਸ ਪੈਪ ਪਾਤੀ ਇਹਨਾਂ ਨੇ, ਗੈਸ ਪਾਤੀ, ਕੋਈ ਲੀਕ ਹੋ ਗਈ, ਕੋਈ ਕਿਸੇ ਘਰ ਦੇ ਕੁਝ ਵੀ ਹੋ ਗਿਆ, ਇਹ ਜ਼ਿੰਮੇਵਾਰ ਹੈਗੇ ਆ? ਸਾਰਾ ਰੋਡ ਪੱਟਿਆ ਪਿਆ ਇਹਨਾਂ ਨੇ, ਗੰਦ ਮਾਰ ਰੱਖਿਆ ਸਾਰੇ ਰੋਡ ਤੇ ਬਈ।
ਕਿਹੜੀਆਂ ਕਿਹੜੀਆਂ ਪਾਈਪਾਂ ਪੱਟਤੀਆਂ ਇਹਨਾਂ ਨੇ ਜਿਹੜੀਆਂ?
ਬਈ ਸਾਡੇ ਨਾਲ ਚੱਲੋ, ਸਾਰੇ ਪਾਸੇ ਪੱਟਿਆ ਪਿਆ, ਸਾਡੇ ਘਰ ਕੋਲੇ ਜਾ ਕੇ ਵੇਖੋ।
ਨਹੀਂ, ਜਿਹੜੀਆਂ ਪਾਈਪਾਂ ਇਹਨਾਂ ਨੇ ਮੰਨ ਲਓ ਸੀਵਰੇਜ ਜਾਂ ਹੋਰ ਕਾਹਦੀਆਂ ਪਾਈਪਾਂ ਸੀਗੀਆਂ ਜਿਹੜੀਆਂ ਪੱਟੀਆਂ ਨੇ?
ਉਹ ਪਾਣੀ ਵਾਲੀਆਂ, ਟੂਟੀ ਵਾਲੀਆਂ।
ਅੱਛਾ, ਉਹ ਪੱਟਤੀਆਂ ਇਹਨਾਂ ਨੇ?
ਕਿਹੜਾ ਟੂਟੀ ਦਾ ਪਾ- ਹਾਂ, ਸਾਰੀਆਂ ਪਾਈਪਾਂ ਪੱਟਤੀਆਂ। ਇਹਨਾਂ ਨੂੰ ਕਹਿੰਦੇ ਆ, ਇਹ ਪੈਪ ਜੋੜ ਕੇ ਨਹੀਂ ਜਾਂਦੇ, ਉਵੇਂ ਹੀ ਛੱਡ ਜਾਂਦੇ ਆ ਵਿੱਚ, ਪਾਣੀ ਨਿਕਲੀ ਜਾਂਦਾ, ਗੰਦਾ ਪਾਣੀ ਪਈ ਜਾਂਦਾ, ਪਈ ਜਾਂਦੋ।
ਚੈੱਕ ਚੁੱਕ ਨਹੀਂ ਕਰਦੇ ਪਹਿਲਾਂ ਵੀ ਇੱਥੇ ਪਾਈਪਾਂ ਹੈਗੀਆਂ ਜਾਂ ਕੁਛ?
ਨਾ ਬਾਈ, ਕੋਈ ਚੈੱਕ ਨਹੀਂ ਕਰਦੇ। ਸਾਡੇ ਘਰ ਕੋਲ ਜਾ ਕੇ ਵੇਖੋ, ਰਾਤ ਨੂੰ ਪੱਟੀ ਇਹਨਾਂ ਨੇ, ਠੀਕ ਹੈ, ਦਿਨੇ ਕੋਈ ਦਿਨੇ ਸਾਰੇ ਬੋਲਦੇ ਸੀ ਨਹੀਂ ਪੱਟੀ, ਰਾਤ ਨੂੰ ਜਾ ਕੇ ਪੱਟੀ ਹੈ, ਸਾਰੀ ਪੈਪ ਪਾਣੀ ਵਾਲੀ ਤੋੜ ਗਏ ਆ। ਆ ਸਾਰਾ ਗੰਦ ਮਾਰਿਆ ਕਦੀ ਸਾਰੇ ਵੇਖੋ ਇੱਥੇ।